ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੂਹੀ ਰਾਗ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 733 ਅਤੇ 34 ਅੰਗ ਤੇ ਬਖਸ਼ਿਸ਼ ਕਰਦੇ ਹਨ। ਜਿੱਥੈ ਹਰ ਆਰਾਧੀਐ, ਤਿੱਥੈ ਹਰ ਮਿੱਤਰ ਸਹਾਈ। ਜਿਸ ਜਗ੍ਹਾ ਤੇ ਉਸ ਪਰਮਾਤਮਾ ਦੀ ਆਰਾਧਨਾ ਕੀਤੀ ਜਾਵੇ, ਨਾਮ ਜਪਿਆ ਜਾਵੇ, ਸਿਮਰਨ ਹੁੰਦਾ ਹੋਵੇ ਨਾ, ਉਸ ਜਗ੍ਹਾ ਤੇ ਨਾਮ ਜਪਣ ਵਾਲੇ ਦੀ ਸਹਾਇਤਾ ਵਾਸਤੇ ਸਤਿਗੁਰ ਨਿਰੰਕਾਰ ਆਪ ਮਦਦਗਾਰ ਦੇ ਰੂਪ ਦੇ ਵਿੱਚ ਮਿੱਤਰ ਬਣ ਕੇ ਆਉਂਦਾ ਹੈ, ਸਖਾ ਬਣ ਕੇ ਆਉਂਦਾ ਹੈ। ਕਿਸੇ ਵੀ ਦੁੱਖ ਦੇ ਸਮੇਂ ਦੇ ਵਿੱਚ ਜਦੋਂ ਆਪਣੇ ਨਾਲ ਕੋਈ ਆ ਕੇ ਖੜਦਾ ਹੈ, ਭਾਵੇਂ ਆਪਣਾ ਸਾਕ ਸੰਬੰਧੀ ਹੈ, ਭਾਵੇਂ ਮਿੱਤਰ ਹੈ, ਸਮਝੋ ਉਹ ਨਿਰੰਕਾਰ ਮਾਲਕ ਪ੍ਰਮਾਤਮਾ ਆਪ ਹੈ, ਜਿਸ ਦੀ ਆਰਾਧਨਾ ਕੀਤੀ, ਨਾਮ ਜਪਿਆ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰ ਬਿਧ ਲਿਆ ਨਾ ਜਾਈ। ਹੁਣ ਇਹ ਸਤਿਗੁਰ ਮਿਲਦਾ ਕਿਸ ਤਰ੍ਹਾਂ ਹੈ? ਗੁਰੂ ਕਿਰਪਾ ਦੇ ਨਾਲ, ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਇਹ ਮਨ ਦੇ ਵਿੱਚ ਵਸਦਾ ਹੈ। ਹੋਰ ਤਾਂ ਬਿਧ ਲਿਆ ਨਾ ਜਾਈ। ਹੋਰ ਕੋਈ ਐਸਾ ਤਰੀਕਾ ਨਹੀਂ, ਕੋਈ ਐਸੀ ਵਿਉਂਤ ਨਹੀਂ ਕਿ ਜਿਸ ਦੇ ਨਾਲ ਗੁਰੂ ਦੀ ਕਿਰਪਾ ਮਿਲ ਜਾਵੇ, ਬਖਸ਼ਿਸ਼ ਹੋ ਜਾਵੇ। ਉਸ ਮਾਲਕ ਦੀ ਕਿਰਪਾ ਤੋਂ ਬਿਨਾ ਹੋਰ ਕੋਈ ਵੀ ਤਰੀਕਾ ਐਸਾ ਨਹੀਂ ਜਿਸ ਦੇ ਨਾਲ ਗੁਰੂ ਦੀ ਕਿਰਪਾ ਮਿਲ ਸਕੇ। ਹਰ ਧਨ ਸੰਚੀਐ ਭਾਈ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਧਨ ਇਕੱਤਰ ਕਰਨਾ ਸ਼ੁਰੂ ਕਰ, ਕਿਉਂਕਿ ਨਾਮ ਧਨ ਜਿਸ ਕੈ ਪੱਲੇ ਸੇਈ ਪੂਰੇ ਸਾਹਾ। ਜਿਹਦੇ ਕੋਲ ਨਾਮ ਦਾ ਧਨ ਹੈ, ਅਸਲੀ ਸ਼ਾਹ ਉਹ ਹੈ।
ਉਸੇ ਦੇ ਉੱਤੇ ਸਤਿਗੁਰੂ ਜੀ ਦੀ ਕਿਰਪਾ ਹੋਇਆ ਕਰਦੀ ਹੈ, ਜਿਸ ਦੇ ਕੋਲ ਨਾਮ ਦਾ ਧਨ ਹੈ। ਜੇ ਹਲਤ ਪਲਤ ਹਰ ਹੋਏ ਸਖਾਈ। ਹੁਣ ਜਿਹਦੇ ਕੋਲ ਨਾਮ ਦਾ ਧਨ ਹੈ, ਉਹ ਚਾਹੇ ਦੁਨਿਆਵੀ ਹੋਵੇ ਤੇ ਭਾਵੇਂ ਦਰਗਾਹੀ ਹੋਵੇ, ਉਹ ਸੁੱਖ ਮਾਲਕ ਉਸ ਦੀ ਝੋਲੀ ਵਿੱਚ ਪਾ ਦਿੰਦੇ ਹਨ। ਪਰ ਦੁਨਿਆਵੀ ਧਨ ਕਦੇ ਵੀ ਦਰਗਾਹ ਦੇ ਵਿੱਚ ਸੁੱਖ ਨਹੀਂ ਦੇ ਸਕਦਾ। ਦੁਨਿਆਵੀ ਧਨ ਇੱਥੇ ਵੀ ਵਿਕਾਰਾਂ ਦੇ ਵਿੱਚ ਹੀ ਗਲਤਾਨ ਕਰਕੇ ਰੱਖਦਾ ਹੈ ਤੇ ਅੱਗੇ ਵੀ ਸੁੱਖ ਨਹੀਂ ਦੇ ਸਕਦਾ। ਪਰ ਜਿਹੜਾ ਨਾਮ ਦਾ ਧਨ ਹੈ, ਉਸਨੇ ਇੱਥੇ ਵੀ ਮਨ ਨੂੰ ਤ੍ਰਿਪਤ ਕਰਕੇ ਰੱਖਣਾ ਹੈ, ਸੁੱਖ ਮਿਲਣਾ ਹੈ ਤੇ ਅੱਗੇ ਵੀ ਸੁੱਖ ਮਿਲਣਾ ਹੈ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ। ਸਤ ਸੰਗਤ ਕਰਨ ਵਾਲੇ, ਨਾਮ ਜਪਣ ਵਾਲੇ, ਸਤ ਸੰਗਤ ਦੇ ਵਿੱਚ ਆ ਕਰਕੇ, ਬੈਠ ਕਰਕੇ ਨਾਮ ਦਾ ਧਨ ਖੱਟਦੇ ਹਨ, ਇਕੱਤਰ ਕਰਦੇ ਹਨ। ਨਾਮ ਦਾ ਧਨ ਇਕੱਤਰ ਕਰਨ ਵਾਸਤੇ ਕੇਵਲ ਤੇ ਕੇਵਲ ਸਤ ਸੰਗਤ ਹੈ। ਹੋਰ ਐਸੀ ਕੋਈ ਵੀ ਜਗ੍ਹਾ ਨਹੀਂ ਜਿੱਥੇ ਕਹਿ ਦਈਏ ਕਿ ਨਾਮ ਜਪ ਲਈਏ। ਪਰ ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਜਿੱਥੇ ਸੱਚ ਦੀ ਗੱਲ ਚੱਲਦੀ ਹੋਵੇ, ਗੁਰੂ ਦੀ ਗੱਲ ਚੱਲਦੀ ਹੋਵੇ, ਨਾਮ ਦੀ ਗੱਲ ਚੱਲਦੀ ਹੋਵੇ, ਉਹ ਸਤ ਸੰਗਤ ਹੈ। ਬਖਸ਼ਿਸ਼ ਕਰਦੇ ਹਨ, ਸਤ ਸੰਗਤੀ ਸੰਗ ਹਰ ਧਨ ਖੱਟੀਐ। ਸਤ ਸੰਗਤ ਕਰਨ ਵਾਲੇ, ਨਾਮ ਜਪਣ ਵਾਲੇ ਸਤ ਸੰਗਤ ਦੇ ਵਿੱਚ ਆ ਕਰਕੇ ਨਾਮ ਜਪਦੇ ਹਨ, ਨਾਮ ਖੱਟਦੇ ਹਨ ਤੇ ਉਹ ਧਨ ਕਮਾ ਲੈਂਦੇ ਹਨ। ਇਸ ਤੋਂ ਇਲਾਵਾ ਹੋਰ ਕਿਤੇ ਵੀ ਐਸੀ ਜਗ੍ਹਾ ਨਹੀਂ, ਕੋਈ ਐਸੀ ਥਾਂ ਨਹੀਂ ਜਿੱਥੇ ਨਾਮ ਦਾ ਧਨ ਕਮਾਇਆ ਜਾ ਸਕੇ। ਹਰ ਰਤਨੇ ਕਾ ਵਪਾਰੀਆ, ਹਰ ਰਤਨ ਧਨ ਵਿਹਾਜੇ। ਜਿਹੜਾ ਰਤਨੇ ਕਾ ਵਪਾਰੀਆ, ਭਾਵ ਕਿ ਜਿਹੜਾ ਨਾਮ ਜਪਣ ਵਾਲਾ ਹੈ ਨਾ, ਉਹ ਕੇਵਲ ਨਾਮ ਦਾ ਵਪਾਰ ਕਰਦਾ ਹੈ ਤੇ ਨਾਮ ਦਾ ਧਨ ਕਮਾਉਂਦਾ ਹੈ। ਹੁਣ ਰਤਨ ਕੇਵਲ ਨਾਮ ਹੈ, ਸਭ ਤੋਂ ਅਮੋਲਕ ਕੇਵਲ ਨਾਮ ਹੈ। ਹਰ ਰਤਨੇ ਕਾ ਵਪਾਰੀਆ, ਜਿਹੜਾ ਨਾਮ ਦਾ ਵਪਾਰੀ ਹੈ, ਨਾਮ ਜਪਣ ਵਾਲਾ ਹੈ, ਉਹ ਨਾਮ ਦਾ ਧਨ ਕਮਾਉਂਦਾ ਹੈ, ਨਾਮ ਦਾ ਵਪਾਰ ਕਰਦਾ ਹੈ। ਪਰ ਕੱਚੇ ਕੇ ਵਪਾਰੀਏ ਵਾਕ ਹਰ ਧਨ ਲਿਆ ਨਾ ਜਾਈ। ਪਰ ਜਿਹੜੇ ਵਿਕਾਰੀ ਮਨੁੱਖ ਹਨ, ਉਹ ਕੇਵਲ ਵਿਕਾਰੀ ਧਨ ਕਮਾਉਂਦੇ ਹਨ, ਦੁਨਿਆਵੀ ਧਨ ਕਮਾਉਂਦੇ ਹਨ, ਜਿਹੜਾ ਨਾਲ ਨਹੀਂ ਜਾ ਸਕਦਾ।
ਨਾਮ ਦਾ ਧਨ ਨਾਲ ਜਾ ਸਕਦਾ ਹੈ, ਪਰ ਵਿਕਾਰੀ ਧਨ ਨਾਲ ਨਹੀਂ ਜਾ ਸਕਦਾ। ਹਰ ਧਨ ਰਤਨ ਜਵੇਹਰ ਮਾਣਕ, ਹਰ ਧੰਨੈ ਨਾਲ ਅੰਮ੍ਰਿਤ ਵੇਲੇ ਵਤੈ ਹਰ ਭਗਤੀ ਹਰ ਲਿਵ ਲਾਈ। ਹਰ ਧਨ ਰਤਨ ਜਵੇਹਰ ਮਾਣਕ, ਹੁਣ ਜਿਹੜਾ ਮਾਲਕ ਦਾ ਨਾਮ ਹੈ ਇਹ ਸਭ ਤੋਂ ਅਮੋਲਕ ਰਤਨ ਹੈ, ਜਵੇਹਰ ਮਾਣਕ ਹੈ। ਤੇ ਜਿਹੜੇ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ, ਬੰਦਗੀ ਕਰਨ ਵਾਲੇ ਹਨ, ਇਹ ਅੰਮ੍ਰਿਤ ਵੇਲੇ ਉੱਠਦੇ ਹਨ, ਨਾਮ ਜਪਦੇ ਹਨ। ਅੰਮ੍ਰਿਤ ਵੇਲੇ ਵਤੈ ਹਰ ਭਗਤੀ ਹਰ ਲਿਵ ਲਾਈ। ਨਾਮ ਜਪ ਕੇ, ਸਿਮਰਨ ਕਰਕੇ, ਬੰਦਗੀ ਕਰਕੇ ਉਸ ਪਰਮਾਤਮਾ ਦੇ ਨਾਲ ਸੁਰਤ ਜੋੜ ਲੈਂਦੇ ਹਨ, ਲਿਵ ਲਾਈ ਰੱਖਦੇ ਹਨ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਹੁਣ ਜਿਹੜਾ ਨਾਮ ਦਾ ਧਨ ਕਮਾਇਆ, ਅੰਮ੍ਰਿਤ ਵੇਲੇ ਉੱਠ ਕਰਕੇ ਸਿਮਰਨ ਕੀਤਾ, ਬੰਦਗੀ ਕੀਤੀ, ਉਹ ਨਾਮ ਦਾ ਧਨ ਭਗਤ ਜਨ ਆਪ ਵੀ ਖਰਚਦੇ ਹਨ, ਹੋਰਨਾਂ ਨੂੰ ਵੀ ਵਰਤਾਉਂਦੇ ਹਨ। ਤੇ ਇਹ ਧਨ ਐਸਾ ਹੈ ਜਿੰਨਾ ਮਰਜ਼ੀ ਖਰਚ ਕਰ ਲਈਏ ਇਹ ਖਤਮ ਹੀ ਨਹੀਂ ਹੁੰਦਾ। ਜੇ ਸਾਡੇ ਵੱਡੇ ਵਡੇਰਿਆਂ ਨੇ ਨਾਮ ਜਪਿਆ ਹੈ ਨਾ, ਉਹ ਬੂਟਾ ਲਾਇਆ ਫਲ ਆਪਾਂ ਖਾਂਦੇ ਹਾਂ। ਇਸ ਕਰਕੇ ਗੁਰਮੁਖ ਪਿਆਰਿਓ, ਜਿਹੜਾ ਨਾਮ ਦਾ ਧਨ ਹੈ ਇਹ ਕਦੇ ਖਤਮ ਨਹੀਂ ਹੋਇਆ ਕਰਦਾ। ਹਲਤ ਪਲਤ ਹਰ ਧੰਨੈ ਕੀ ਭਗਤਾਂ ਕੋ ਮਿਲੀ ਵਡਿਆਈ। ਹੁਣ ਜਿਨ੍ਹਾਂ ਨੇ ਨਾਮ ਜਪਿਆ, ਸਿਮਰਨ ਕੀਤਾ, ਬੰਦਗੀ ਕੀਤੀ, ਉਸ ਨੂੰ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਸੋਭਾ ਪ੍ਰਾਪਤ ਹੋਈ, ਵਡਿਆਈ ਮਿਲੀ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ। ਹੁਣ ਜਿਹੜਾ ਨਾਮ ਦਾ ਧਨ ਹੈ ਉਸ ਨੂੰ ਕੋਈ ਡਰ ਨਹੀਂ। ਜਿਹੜਾ ਨਾਮ ਦਾ ਧਨ ਹੈ ਨਾ ਤਾਂ ਕੋਈ ਚੁਰਾ ਸਕਦਾ ਹੈ, ਇਸ ਕਰਕੇ ਉਹਨੂੰ ਕਿਸੇ ਦਾ ਡਰ ਭੈ ਨਹੀਂ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ, ਸਦਾ ਵਾਸਤੇ ਕਾਇਮ ਹੈ। ਸਾਚਾ ਇਹੋ ਹਰ ਧਨ ਅਗਨੀ ਤਸਕਰੈ ਪਾਣੀਐ, ਜਮਦੂਤੈ ਕਿਸੇ ਕਾ ਗਵਾਇਆ ਨਾ ਜਾਏ। ਹੁਣ ਚਾਹੇ ਅੱਗ ਹੋਵੇ ਤਾਂ ਵੀ ਉਸ ਨੂੰ ਸਾੜ ਨਹੀਂ ਸਕਦੀ, ਤਸਕਰੈ ਉਸ ਨੂੰ ਚੋਰ ਚੋਰੀ ਨਹੀਂ ਕਰ ਸਕਦਾ, ਪਾਣੀਐ ਪਾਣੀ ਉਸ ਨੂੰ ਨੁਕਸਾਨ ਨਹੀਂ ਕਰ ਸਕਦਾ। ਜਮਦੂਤੈ ਕਿਸੇ ਕਾ ਗਵਾਇਆ ਨਾ ਜਾਏ, ਜਮਦੂਤਾਂ ਦਾ ਨਾਮ ਧਨ ਤੇ ਕੋਈ ਅਸਰ ਨਹੀਂ, ਨਾਮ ਧਨ ਤੇ ਜਮਦੂਤਾਂ ਦਾ ਕੋਈ ਅਸਰ ਨਹੀਂ। ਹੁਣ ਬਖਸ਼ਿਸ਼ ਕਰਦੇ ਹਨ।
ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ, ਸਦਾ ਵਾਸਤੇ ਸਥਿਰ ਹੈ, ਕਿਉਂਕਿ ਸਾਚਾ ਹੈ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ ਕਿਸੇ ਕਾ ਗਵਾਇਆ ਨਾ ਜਾਈ। ਉਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਹਰ ਧੰਨੇ ਕੋ ਉਚੱਕਾ ਨੇੜ ਨਾ ਆਵੇ। ਜਿਹੜੇ ਲੁਟੇਰੇ ਹਨ, ਜਿਹੜੇ ਚੁੱਕ ਕੇ ਲੈ ਜਾਂਦੇ ਹਨ, ਉਹ ਨਾਮ ਧਨ ਦੇ ਨੇੜੇ ਨਹੀਂ ਆ ਸਕਦੇ, ਕਿਉਂਕਿ ਨਾਮ ਦਾ ਧਨ ਕਮਾਉਣ ਵਾਲੇ ਕੇਵਲ ਨਾਮ ਦੇ ਵਪਾਰੀ ਹਨ। ਜਿਹੜੇ ਲੁਟੇਰੇ ਹਨ, ਉਹ ਨਾਮ ਦੇ ਨੇੜੇ ਨਹੀਂ ਆ ਸਕਦੇ। ਜਮ ਜਗਾਤੀ ਡੰਡ ਨਾ ਲਗਾਈ। ਹੁਣ ਜਮ ਵੀ ਉਸ ਨੂੰ ਕੁਝ ਕਹਿ ਨਹੀਂ ਸਕਦੇ, ਉਸ ਦਾ ਕੋਈ ਅਸਰ ਨਹੀਂ। ਜਮਾਂ ਦੀ ਮਾਰ ਨਾਮ ਧਨ ਵਾਲੇ ਨੂੰ ਕਦੇ ਨਹੀਂ ਪੈਂਦੀ। ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ, ਤਿਨਾ ਇੱਕ ਵਿਖ ਨਾਲ ਨਾ ਜਾਈ। ਹੁਣ ਜਿਨ੍ਹਾਂ ਨੇ ਵਿਕਾਰੀ ਧਨ ਕਮਾਇਆ, ਵਿਕਾਰਾਂ ਦੇ ਵਿੱਚ ਗਲਤਾਨ ਹੋ ਕਰਕੇ ਦੁਨਿਆਵੀ ਧਨ ਕਮਾਇਆ ਨਾ, ਸਾਕਤੀ ਪਾਪ ਕਰਕੇ ਵਿਖਿਆ ਧਨ ਸੰਚਿਆ। ਕਹਿੰਦੇ ਜਿਹੜੇ ਵਿਕਾਰੀ ਮਨੁੱਖ ਹੈ, ਉਸਨੇ ਨਾਮ ਦਾ ਧਨ ਨਹੀਂ ਕਮਾਇਆ, ਕੇਵਲ ਵਿਕਾਰਾਂ ਦੇ ਵਿੱਚ ਗਲਤਾਨ ਹੋ ਕਰਕੇ, ਪਾਪਾਂ ਦੇ ਵਿੱਚ ਗਲਤਾਨ ਹੋ ਕਰਕੇ, ਵਿਖਿਆ ਆਖਦੇ ਹਨ ਜ਼ਹਿਰ ਨੂੰ, ਜ਼ਹਿਰੀਲਾ ਧਨ ਕਮਾਇਆ, ਧਨ ਸੰਚਿਆ, ਇਕੱਤਰ ਕੀਤਾ, ਇੱਕ ਵਿਖ ਨਾਲ ਨਾ ਜਾਈ। ਤੇ ਜਦੋਂ ਅਖੀਰਲਾ ਸਮਾਂ ਆਇਆ, ਇੱਕ ਕਦਮ ਵੀ ਉਹ ਧਨ ਉਸ ਦੇ ਨਾਲ ਨਾ ਗਿਆ। ਤੇ ਜਿਹੜਾ ਨਾਮ ਦਾ ਧਨ ਹੈ, ਉਹ ਲੋਕ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ, ਦੋਨਾਂ ਪਾਸੇ ਸਹਾਈ ਹੈ। ਤੇ ਜਿਹੜਾ ਦੁਨਿਆਵੀ ਧਨ ਹੈ, ਅਖੀਰਲੇ ਸਮੇਂ ਇੱਕ ਕਦਮ ਵੀ ਉਹ ਨਾਲ ਨਹੀਂ ਚੱਲਦਾ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਇੱਥੇ ਵੀ ਦੁੱਖ ਮਿਲਿਆ ਤੇ ਅੱਗੇ ਵੀ ਹੱਥੋਂ ਛੁੜਕ ਗਿਆ। ਅੱਗੇ ਪਲਤ ਸਾਕਤ ਹਰ ਦਰਗਹਿ ਢੋਈ ਨਾ ਪਾਈ। ਜਿਹੜਾ ਇੱਥੇ ਧਨ ਕਮਾਇਆ, ਉਸਨੇ ਇੱਥੇ ਵੀ ਦੁੱਖ ਦਿੱਤਾ, ਇੱਥੇ ਵੀ ਕੋਈ ਸੁੱਖ ਨਾ ਮਿਲਿਆ, ਹੱਥੋਂ ਵੀ ਨਿਕਲ ਗਿਆ, ਹੱਥੋਂ ਵੀ ਛੁੜਕ ਗਿਆ, ਕਿਉਂਕਿ ਧਨ ਕਿਸੇ ਕੋਲ ਟਿਕਦਾ ਨਹੀਂ। ਸਾਕਤ ਦੁਹੇਲੇ ਪਏ, ਦੁੱਖ ਪ੍ਰਾਪਤ ਹੋਇਆ, ਉਸ ਤੋਂ ਬਾਅਦ ਹੱਥੋਂ ਵੀ ਨਿਕਲ ਗਿਆ, ਫਿਰ ਦਰਗਾਹ ਦੇ ਵਿੱਚ ਵੀ ਉਸ ਨੂੰ ਢੋਈ ਨਹੀਂ ਮਿਲੀ, ਦਰਗਾਹ ਦੇ ਵਿੱਚ ਵੀ ਉਸ ਨੂੰ ਬੈਠਣ ਨਹੀਂ ਦਿੱਤਾ ਗਿਆ। ਇਸ ਹਰ ਧਨ ਕਾ ਸਾਹੁ ਹਰ ਆਪ ਹੈ, ਸੰਤੋ ਜਿਸਨੂੰ ਦੇ ਸੋ ਹਰ ਧਨ ਲਦ ਚਲਾਈ। ਹੁਣ ਜਿਹੜਾ ਨਾਮ ਦਾ ਧਨ ਹੈ, ਇਸ ਹਰ ਧਨ ਕਾ ਸਾਹੁ ਹਰ ਆਪ ਹੈ, ਇਸ ਧਨ ਦਾ ਮਾਲਕ ਪ੍ਰਮਾਤਮਾ ਖੁਦ ਆਪ ਹੈ।
ਉਸ ਪਰਮਾਤਮਾ ਦੇ ਹੱਥ ਦੇ ਵਿੱਚ ਹੈ। ਇਸ ਹਰ ਧਨ ਕਾ ਸਾਹੁ ਹਰ ਆਪੇ ਹੈ। ਸੰਤੋ, ਜਿਸ ਨੂੰ ਦੇ ਸੋ ਹਰ ਲੱਦ ਚਲਾਈ। ਜਿਸ ਦੇ ਉੱਤੇ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਫਿਰ ਉਹ ਨਾਮ ਦਾ ਧਨ ਇਕੱਤਰ ਕਰਕੇ ਇੱਥੋਂ ਲੈ ਕੇ ਜਾਂਦੇ ਹਨ, ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾ ਕਰ ਦੇਵੇ, ਕਿਉਂਕਿ ਮਾਲਕ ਉਹ ਆਪ ਹੈ ਨਾਮ ਦਾ, ਤੇ ਜਿਸ ਦੇ ਉੱਤੇ ਕਿਰਪਾ ਕਰਦਾ ਹੈ ਫਿਰ ਉਹੀ ਨਾਮ ਦਾ ਧਨ ਇਕੱਤਰ ਕਰਕੇ ਇੱਥੋਂ ਲੈ ਕੇ ਜਾਂਦਾ ਹੈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਹ ਨਾਮ ਦਾ ਧਨ ਜਿਸ ਨੇ ਕਮਾਇਆ ਹੈ ਉਸ ਨੂੰ ਕਦੇ ਤੋਟ ਨਹੀਂ ਆ ਸਕਦੀ, ਕਿਉਂਕਿ ਇਹ ਧਨ ਖਤਮ ਹੀ ਨਹੀਂ ਹੋਣਾ। ਇਹ ਧਨ ਕਦੇ ਖਤਮ ਨਹੀਂ ਹੋਣਾ, ਕਦੇ ਤੋਟ ਨਹੀਂ ਆਉਣੀ, ਮੁੱਕਣ ਵਾਲੀ ਚੀਜ਼ ਨਹੀਂ, ਕਿਉਂਕਿ ਅਸਥਿਰ ਹੈ, ਇਹ ਸਦਾ ਵਾਸਤੇ ਸਥਿਰ ਹੈ, ਇਹ ਖਤਮ ਨਹੀਂ ਹੋਣਾ। ਨਾਨਕ ਕੋ ਗੁਰ ਸੋਝੀ ਪਾਈ ਹੈ। ਨਾਨਕ, ਜਿਨ੍ਹਾਂ ਦੇ ਉੱਤੇ ਤੂੰ ਕਿਰਪਾ ਕੀਤੀ, ਮਿਹਰ ਕੀਤੀ, ਉਹਨਾਂ ਨੂੰ ਇਹ ਸੋਝੀ ਬਖਸ਼ ਦਿੱਤੀ, ਉਹਨਾਂ ਨੂੰ ਇਹ ਸੂਝ-ਬੂਝ ਬਖਸ਼ ਦਿੱਤੀ ਨਾਮ ਧਨ ਕਮਾਉਣ ਦੀ। ਉਹਨਾਂ ਨੇ ਕੇਵਲ ਨਾਮ ਦਾ ਵਪਾਰ ਕੀਤਾ, ਨਾਮ ਧਨ ਕਮਾਇਆ, ਵਿਕਾਰੀ ਮੋਹ ਤੋਂ ਉੱਠ ਕਰਕੇ ਕੇਵਲ ਬਾਣੀ ਦੇ ਵਿੱਚ ਲੀਨ ਰਹੇ, ਸਿਮਰਨ ਬੰਦਗੀ ਦੇ ਵਿੱਚ ਲੀਨ ਰਹੇ, ਪਰ ਕੇਵਲ ਉਹ ਜਿਨ੍ਹਾਂ ਦੇ ਉੱਤੇ ਕਿਰਪਾ ਕੀਤੀ। ਹੁਣ ਸਤਿਗੁਰੂ ਜੀ ਨੇ ਅਖੀਰਲੀ ਪੰਕਤੀ ਦੇ ਵਿੱਚ ਵੀ ਉਹੀ ਦ੍ਰਿੜਾਇਆ ਹੈ, ਜਨ ਨਾਨਕ ਕੋ ਗੁਰ ਸੋਝੀ ਪਾਈ, ਜਿਨ੍ਹਾਂ ਦੇ ਉੱਤੇ ਕਿਰਪਾ ਕੀਤੀ। ਤੇ ਪਹਿਲੇ ਵੀ ਸਤਿਗੁਰ ਨੇ ਬਖਸ਼ਿਸ਼ ਕੀਤੀ ਦੂਸਰੀ ਪੰਕਤੀ ਦੇ ਵਿੱਚ, ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਇਆ ਨਾ ਜਾਈ। ਜਿਨ੍ਹਾਂ ਦੇ ਉੱਤੇ ਗੁਰੂ ਕਿਰਪਾ ਕਰ ਦੇਵੇ, ਉਹਨਾਂ ਦੇ ਮਨ ਦੇ ਵਿੱਚ ਨਾਮ ਦਾ ਧਨ ਬਣਦਾ ਹੈ, ਨਾਮ ਵਸਦਾ ਹੈ। ਹੋਰਤ ਬਿਧ ਲਇਆ ਨਾ ਜਾਈ, ਕੋਈ ਹੋਰ ਤਰੀਕਾ ਨਹੀਂ, ਕੋਈ ਹੋਰ ਵਿਉਂਤ ਨਹੀਂ, ਕਿਸੇ ਵੀ ਤਰੀਕੇ ਦੇ ਨਾਲ ਨਾਮ ਹਿਰਦੇ ਦੇ ਵਿੱਚ ਨਹੀਂ ਵਸਦਾ। ਕੇਵਲ ਤੇ ਕੇਵਲ ਗੁਰੂ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ ਤੇ ਸਤ ਸੰਗਤ ਪ੍ਰਾਪਤ ਹੁੰਦੀ ਹੈ, ਨਾਮ ਦਾ ਧਨ ਪ੍ਰਾਪਤ ਹੋਇਆ ਕਰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।